ਫੇਰ ਚੱਲੇ ਆ ਜੀ ਕਿਚਨ ਦੀ ਸ਼ਾਪਿੰਗ ਕਰਨ। ਸਾਡੇ ਨਾਲ ਹੈਗੇ ਨੇ ਮਿਸਟਰ ਪੱਡਾ ਜੀ ਤੇ ਇਹ ਹੈਗੇ ਨੇ ਆਪਣੇ ਸਾਹਿਬ ਸਿੰਘ ਜੀ ਤੇ ਉਹ ਆਪਣੇ ਧਰਮ ਸਿੰਘ ਜੀ ਖਲੋਤੇ ਨੇ। ਅਸੀਂ ਅੱਜ ਥੋੜੇ ਫ੍ਰੀ ਤੇ ਚੱਲੇ ਆ ਜੀ ਸ਼ਾਪਿੰਗ ਕਰਨ ਤੇ ਅੱਜ ਅਸੀਂ ਚੱਲੇ ਆ ਜੀ ਹੋਂਡਾ ਸਿਵਿਕ ਤੇ। ਠੀਕ ਹੈ ਜੀ, ਅੱਜ ਅਸੀਂ ਫੇਰ ਕਰਾਂਗੇ ਸ਼ਾਪਿੰਗ। ਆ ਆ ਰਿਹਾ ਜੀ ਆਪਣੇ ਮਨਪ੍ਰੀਤ ਸਿੰਘ ਮੰਨਾ, ਇਹਨੂੰ ਅਸੀਂ ਨਾਲ ਲੈ ਕੇ ਜਾਣ ਡੇ ਆ ਜੀ ਅੱਜ ਸ਼ਾਪਿੰਗ ਕਰਨ। ਤੇ ਕਿਵੇਂ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ ਨਵੀਂ ਤੋਂ ਨਵੀਂ ਜਾਣਕਾਰੀ ਲੈ ਕੇ। ਤੇ ਇਹ ਡਰਾਈਵਰਾਂ ਦੀ ਗੱਡੀ ਆ। ਤੇ ਹਾਂਜੀ ਪੱਡਾ ਸਾਹਿਬ, ਆਹ ਤੁਸੀਂ ਤੇਲ ਕਿੱਥੋਂ ਚੋਰੀ ਕੀਤਾ?
ਇਹ ਰੱਖਿਆ ਐਮਰਜੈਂਸੀ ਆ ਤੇ ਤੇਲ ਮਾਰਨਾ ਪੈਂਦਾ, ਕੰਪਨੀ 'ਚ ਰਹਿੰਦੇ ਨਾ।
ਹਾਂ ਹਾਂਜੀ ਧਰਮੇ, ਉਹ ਯਾਰ ਇਹ ਅੱਜ ਗੱਡੀ ਨਹੀਂ ਆਪਾਂ ਖੜਨੀ, ਆਹ ਨਹੀਂ ਅੱਜ ਗੱਡੀ ਖੜਨੀ ਆਪਾਂ।
ਭਾਜੀ ਮੈਂ ਵੇਖਣ ਡਿਆ ਮਤਲਬ
ਉਹ ਰੇਂਜ ਰੋਵਰ ਕਿੱਥੇ ਰੱਖੀ ਹੈ?
ਭੋਲਿਆ ਧਰਮੇ, ਉਹ ਗੱਡੀ ਨੂੰ ਟਾਕੀ ਕੋਈ ਮਰਾਈ ਤਾਂ ਕੀ ਚੱਕਰ ਆ?
ਆਹ ਅੱਗੇ ਆ। ਮੈਂ ਮੈਂ ਅੱਛਾ ਮੈਂ ਭਾਜੀ ਟ੍ਰਿਪ ਤੇ ਆ, ਮੈਂ ਟ੍ਰਿਪ ਤੇ ਗਿਆ ਵਾਂ,
ਹਾਂ,
ਹਾਂਜੀ।
ਚਾਰ ਦਿਨ ਹੋ ਗਏ, ਪੰਜ ਦਿਨ।
ਹੂੰ
ਇਹ ਬੰਦਾ ਰੂਮ 'ਚ ਆ, ਪੰਜ ਦਿਨ ਹੋ ਗਏ। ਇਹਦੀ ਜੁਮੇ ਤੇ ਚਾਬੀ ਦਿੱਤੀ ਆ ਇਹਨੂੰ, ਇਹ ਟਾਕੀ ਨਹੀਂ ਫੇਰ ਸਕਦਾ ਬੰਦਾ।
ਦੱਸੋ ਜੀ, ਜਵਾਬ ਦਿਓ।
ਮੇਰੇ ਕੋਲ ਕੰਮ
ਇਹ ਗੱਡੀਆਂ ਤੁਹਾਨੂੰ ਇਸ ਵਾਰ ਦਿੱਤੀਆਂ ਗਈਆਂ ਵੀ ਇਹ ਆਹ ਹਾਲ ਕਰੋ ਗੱਡੀਆਂ ਦਾ।
ਕੰਮ ਜ਼ਿਆਦਾ ਸੀ ਆਫਿਸ ਵਿੱਚ, ਨਹੀਂ ਆ ਹੋਇਆ।
ਇਹ ਇਹ ਗੱਡੀ ਤੈਨੂੰ ਜਦੋਂ ਮੈਂ ਕਿਹਾ ਸੀ ਆਪਾਂ ਨਹੀਂ ਲੈ ਕੇ ਜਾਣੀ, ਕਿਉਂ ਧਰਮੇ ਨੂੰ ਕਿਹਾ ਇਹ ਗੱਡੀ ਲੈ ਕੇ ਜਾਣੀ ਹੈ?
ਇਹਦੀ ਸਰਵਿਸ ਲੇਟ ਹੋ ਗਈ।
ਹਾਂ, ਰੇਂਜ ਰੋਵਰ ਕੱਢੋ ਗੱਡੀ। ਨਹੀਂ, ਅੱਜ ਹਾਂਡਾ ਸਿਵਿਕ ਤੇ ਚੱਲਦੇ ਹਾਂ, ਚਲੋ। ਹਾਂ, ਆਹ ਹਾਂਡਾ ਸਿਵਿਕ ਤੇ ਜਾਣਾ ਅੱਜ ਆਪਾਂ। ਕਿਉਂ ਲੜਦੇ ਹੋ, ਕਿਉਂ ਲੜਦੇ ਹੋ?
ਲੱਤਾਂ ਹਿਲਾ ਦੇਣੀਆਂ, ਇਹ ਲੱਤਾਂ ਹਿਲਾ ਦੇ। ਓਏ
ਅਗਲੇ ਟਾਇਰ ਦੇ ਵਿੱਚ ਹਵਾ ਬਹੁਤ ਘੱਟ
ਉਹਨੇ ਪਹਿਲਾਂ ਕਹਿ ਦਿੱਤਾ ਸੀ ਇੰਨੀ ਗੱਲ, ਉਹਨੇ ਪਹਿਲਾਂ ਇੰਨੀ ਗੱਲ ਕਿਹਾ ਸੀ, ਕਹਿੰਦਾ ਵੀ ਉਹਨੇ ਆਉਂਦਾ ਇਹੋ ਗੱਲ ਹੀ ਕਹਿਣੀ ਆ ਵੀ ਹਵਾ ਹੈ ਨਹੀਂ ਟਾਇਰ 'ਚ।
ਯਾਰ। ਡ- ਰਾਜੇ ਭਾ, ਡਰਾਈਵਰ ਚੇਂਜ ਕਰਨਾ ਹੀ ਚਾਹੀਦਾ ਏਦਾਂ ਦਾ ਨਹੀਂ ਚਾਹੀਦਾ।
ਨਹੀਂ ਚਾਹੀਦਾ ਡਰਾਈਵਰ ਇਹ, ਕੋਈ ਨਹੀਂ।
ਗੱਡੀ ਦੀ ਮਾਂ ਭੈਣ ਇੱਕ ਕਰਦੇ।
ਚੰਗਾ ਸਗੋਂ ਕਿ ਮੈਂ ਜੋੜ ਕੇ ਰੱਖਣ ਡਿਆ ਸਾਰਾ ਪਰਿਵਾਰ।
ਧਰਮ ਸਿੰਘ ਜੀ ਦਿਓ ਵਿਚਾਰ ਇੱਥੇ।
ਵਿਚਾਰ ਬੜੇ ਨੇਕ ਆ ਮਹਾਰਾਜ।
ਬਸ ਆਮਦ ਨਹੀਂ ਆਉਣ ਡਈ ਹੈ, ਵਿਚਾਰਾਂ ਦੀ ਆਮਦ ਨਹੀਂ ਆਉਣ ਡਈ।
ਅਹ ਵਿਚਾਰ ਅੱਜ ਅੱਜ ਰੋਡ ਤੇ ਟ੍ਰੈਫਿਕ ਘੱਟ ਨਹੀਂ ਹੈ।
ਨਹੀਂ ਦੇਖੋ ਕੋਲੋਂ ਕੋ ਬੰਦੇ ਆ,
ਆਹ
ਅੱਜ ਜੁੰਮਾ ਸਰ।
ਇਹ ਵਿਚਾਰ ਆ।
ਆ, ਇਹ ਵਿਚਾਰ ਆ,
ਬਿਲਕੁਲ ਯਾਰ, ਸ਼ਾਂਤੀ ਦਾ ਮਾਹੌਲ ਆ,
ਇਹ
ਸ਼ਾਂਤੀ ਦਾ ਮਾਹੌਲ ਆ,
ਰੋਡ ਖਾਲੀ ਖਾਲੀ ਹੈ।
ਰੋਡ ਖਾਲੀ ਖਾਲੀ।
ਰੋਡ ਖਾਲੀ ਖਾਲੀ ਹੈ।
ਭਰਾ ਗੱਡੀ ਦੀ ਪੋਜੀਸ਼ਨ ਚੇਂਜ ਕਰ ਛੱਡੋ।
ਐਦਾਂ ਦੇ ਸਾਈਕਲ ਪਿੰਡ ਲੈ ਕੇ ਜਾਣੇ ਹੁਣ।
ਹੈਂ, ਪੋਜੀਸ਼ਨ ਚੇਂਜ ਕਰੋ ਗੱਡੀ ਦੀ।
ਆਹ ਦੇਖੋ, ਵੇਖ ਲੈਣ ਦੇ ਕਿ ਨਹੀਂ ਲੋਕ ਨਜ਼ਾਰੇ।
ਮੈਂ ਇੱਕ ਚੀਜ਼ ਹੋਰ ਕਹਿ ਦਿੰਦਾ ਵਾਂ,
ਹਾਂ,
ਆਉਂਦਿਆਂ ਹੀ ਆਉਂਦਿਆਂ ਹੀ ਮਿਹਨਤ ਦੀਆਂ ਕਮਾਈਆਂ, ਆਉਂਦਿਆਂ ਹੀ ਅਲਕੂਜ ਮਾਲ ਦੇ ਵਿੱਚ ਮਿਹਨਤ ਦੀਆਂ ਕਮਾਈਆਂ ਪਾਈਆਂ ਜਾ ਰਹੀਆਂ ਵਿੱਚ।
ਆਹ ਫੜੋ ਵੀਰੇ। ਮਿਹਨਤ ਮਿਹਨਤ ਬਹੁਤ ਜ਼ਿਆਦਾ।
ਹਾਂ
ਤਨਖਾਹ ਆਈ ਸੀ, ਉਹ ਕਢਾ ਲਈ ਸੀ ਜ਼ਿਆਦਾ।
ਹੂੰ
ਪਾਉਣੇ ਆ
ਆਹੋ, ਮੈਂ ਲੱਖੇ ਭਾਅ ਦਾ ਫਾਈਨ ਤਾਰਿਆ, ਉਹ ਮੈਨੂੰ ਫੜਾ ਗਿਆ ਪੈਸੇ
ਕਿੰਨੇ ਆ?
ਕਿਹੜੇ?
ਦੋ ਹਜ਼ਾਰ।
ਪੱਕਾ?
ਨੌ ਸੌ।
ਯਾਰ ਜ਼ਿਆਦਾ ਹਜ਼ਾਰ ਨਹੀਂ,
ਮੈਂ ਦੋ ਸੌ ਰੁਪਈਆ ਕੱਢਿਆ ਸੀ ਤਾਂ।
ਨੌ ਸੌ।
ਹਜ਼ਾਰ ਨਹੀਂ, ਸੌ ਰੁਪਏ ਲਗਾ ਦੇ।
ਹੈਲੋ ਹੈਲੋ ਭਾਜੀ, ਕਰਾਓ ਜੀ।
ਹਾਂਜੀ, ਹੁਣ ਅਸੀਂ ਕਰਦੇ ਪਏ ਹਾਂ ਜੀ ਐਂਟਰ ਮਾਲ ਦੇ ਵਿੱਚ, ਅਲਕੂਸ਼ ਮਾਲ। ਧਰਮਜੀਤ ਨੇ ਫੜ ਲਈ ਹੈ ਜੀ ਟਰਾਲੀ। ਇਹ ਟਰਾਲੀ ਉਹਨੇ ਪੂਰੀ ਭਰ ਕੇ ਤੁੰਨ ਕੇ ਲੈ ਕੇ ਜਾਣੀ ਹੈ।
Heavy truck driver,
Heavy truck driver Dharamjit Singh Udo ਵਾਲੀ।
heavy truck driver. ਆਇਓ ਤਾਂ ਤਾਂ ਦੱਸੀ ਅਸੀਂ ਕੀ ਕੋਈ ਲੈਣੀ ਹੋਏ।
ਹੁਣ ਦੇਖੀ ਜੇ ਉਹ ਪਹਿਲੀ ਸਟਾਰਟਿੰਗ ਖਰੀਦਦਾਰੀ ਮਿਲਕ, ਫਰੈਸ਼ ਮਿਲਕ ਨਹੀਂ।
ਫਲੈਸ਼ ਨਹੀਂ, ਫਲੈਸ਼ ਨਹੀਂ ਹੈਗਾ ਇਹ।
ਕਿੰਨੇ ਡੱਬੇ ਲੈਣੇ ਆ?
ਇਹ ਚਾਰ
ਚਾਰ ਡੱਬੇ।
ਤੇ ਸੌਦੇ ਦੇ ਪੈਸੇ ਕਹਿੰਦੇ ਦੇਣੇ, ਮੈਨੂੰ ਉਹ ਵੀ ਨਹੀਂ ਪਤਾ। ਇਹ ਤਾਂ
ਉਹ ਦੇਗਾ ਮਨਪ੍ਰੀਤ ਸਿੰਘ ਮੰਨਾ ਕੈਸ਼ੀਅਰ।
ਸਾਡੇ ਵਾਲਾ ਵੇਖਣ ਲੱਗ ਪਿਓ ਕਰੇ, ਅਸੀਂ ਨਹੀਂ ਕੋਈ ਵੀ ਦੇਣਾ। ਆਓ ਭਾਜੀ, ਆਓ ਆਓ ਭਾਜੀ, ਇੱਧਰ ਆਪਾਂ ਲਈਏ।
ਚਾਰ ਬਸ। ਦਹੀਂ
ਇਹ ਭਾਜੀ ਚਾਰ ਡੱਬੇ ਚੁੱਕ ਲਾ।
ਚਾਰ ਡੱਬੇ ਦਹੀਂ।
ਚਾਰ। ਅੱਜ ਕਿੰਨੀ ਹੈ?
ਛੱਬੀ ਛੱਬੀ ਤਰੀਕ ਅੱਜ।
ਹਾਂ, ਨਹੀਂ ਇਹ ਨਹੀਂ ਖੜੀ ਦਾ, ਕਿਹੜਾ ਖੜੀ ਦਾ ਭਲਾ?
ਦਹੀਂ ਕਿਹੜਾ ਲੱਗ ਜਾਈਦਾ?
ਹੈ ਉਹ ਹਾਂ ਯਾਰ ਦਾ ਡੇਢ ਵਜੇ, ਡੇਢ ਡੇਢ ਕੀ ਅੱਜ?
ਛੱਬੀ ਹੈ ਅੱਜ।
ਉਤਰਾ ਇਹ ਆ- ਇਹ ਵਾਲਾ ਲੈਣ ਵਾਲਾ ਲੈ ਲਾ ਵਧੀਆ।
ਆਹ ਲਿਓ।
ਸਰਦਾਰ ਜੀ, ਪੂਰਾ ਰਾਹ ਮਾਰ ਲਿਆ ਜੇ।
ਲਓ ਜੀ।
ਕਿਤਨਾ ਦਾ?
ਚਾਰ
ਅਸੀਂ ਨਹੀਂ ਮੱਲਿਆ, ਇਹਨਾਂ ਨੇ ਮੱਲਿਆ।
ਅਸੀਂ ਨਹੀਂ ਮੱਲਿਆ, ਅਸੀਂ ਅੱਧਾ ਵੀ ਨਹੀਂ ਮੱਲਿਆ। ਬਸ ਬਸ ਬਸ। ਹੈਂ, ਚਾਰ।
ਚਾਰ ਚਾਰ ਚਾਰ। ਅੱਜ ਹੁਣ ਦੋ ਦਿਨ ਪਏ ਨਾ ਜੇ। ਦਾਲਾਂ ਦੂਲਾਂ ਦਾ ਪਤਾ, ਲੂਣ ਲੈਣਾ ਜੇ।
ਹੋ ਗਿਆ।
ਲੂਣ
ਦੇਖੀ ਕੋ ਹੈਗਾ ਨਾ ਜੇ। ਉਹ ਤਾਂ ਤੂੰ ਰੇੜੀ ਫੜ, ਤੈਨੂੰ ਡਰਾਈਵਰ ਬਣਾਉਣਾ ਵਾ।
ਉਹ ਟੇਸਟੀ ਰੱਖ ਲਾ ਫਰੈਸ਼ ਚੀਜ਼ ਥੋੜੀ ਰੱਖ।
ਡੱਬਾ ਰੱਖ ਲਾ ਇੱਕ ਤੇ।
ਇੱਕ ਰੱਖ ਲਾ ਫਰੈਸ਼, ਫਰੈਸ਼ ਮਿਲਕ ਰੱਖ ਲੈ।
ਮੁੜ ਕੇ ਕੱਲ ਨੂੰ ਕੋਲ ਉਹਨੇ ਬਾਅਦ ਚ ਆਉਣਾ, ਫਿਰ ਬਣਾਉਣਾ, ਫਿਰ ਇੱਥੇ ਲੈਣੀ ਬਹੁਤ ਫਿਰ।
ਹਰਪਾਲ ਸਿੰਘ ਨੇ ਆਉਣਾ ਮੁੜ ਕੇ, ਕੋਈ ਬਾਨਾ ਹੁੰਦਾ।
ਆਪਾਂ ਭੈਣ ਚੋ ਜਾਣਾ ਉਹਦੇ ਕੁ ਮਰੀ ਕੁਕੜੀ ਦੇ ਪੰਜਿਆਂ ਵਰਗਾ ਅਦਰਕ ਆ।
ਇੱਕ ਲਫਾਫਾ ਫੜ,
ਬੜਾ ਹੈ ਕਿ
ਚੰਗਾ ਚੰਗਾ ਇੰਡੀਆ ਰੱਖ ਲੈਂਦੇ ਆ, ਮਾੜਾ ਮਾੜਾ ਬਾਹਰ ਕੱਢ ਦਿੰਦੇ ਆ।
ਦੋ ਲਫਾਫੇ, ਇੱਕ ਲਫਾਫਾ ਹੋਰ ਭਰੋ। ਆਲੂ ਪਾ ਯਾਰ।
ਧਰਮਜੀਤ ਸਿੰਘ ਤੇ ਮੰਨਾ ਇਹ ਪਿਆਜ਼ ਦੁਆਲੇ ਹੋਏ ਆ, ਮੁੱਕ ਜਾਂਦੇ, ਜ਼ਿਆਦਾ ਲੈ ਲਿਓ।
ਮੇਰਾ ਨਾਮ ਮੇਰਾ ਨਾਮ ਮਨਜੀਤ ਹੈ।
ਮੰਨਾ ਆ ਮੰਨਾ, ਅੰਮ੍ਰਿਤਸਰ ਵਾਲਾ ਮੰਨਾ।
ਉਹ ਨਹੀਂ, ਉਹ ਉਹ ਵਧੀਆ ਮਾਮਾ।
ਪਿਆਜ਼ ਚੰਗਾ ਚੰਗਾ ਚੱਕ।
ਇੱਕ ਲਫਾਫਾ ਹੋਰ ਭਰੋ।
ਹਾਂ, ਮੁੜ ਕੇ ਖਤਮ ਹੋ ਜਾਂਦੇ ਆ। ਇੱਕ ਹਫ਼ਤੇ 'ਚ ਤੁਸੀਂ ਚਾਰ ਪੰਜ ਕਿਲੋ ਤੇ ਪਿਆਜ਼ ਹੀ ਖਾ ਜਾਂਦੇ ਹੋ।
ਪਿਆਜ਼ ਖਾਣੇ ਨਾ ਸਾਰੇ ਜਣੇ। ਕਿਲੋ ਪਿਆਜ਼ ਡੇਲੀ ਦਾ ਚਾਹੀਦਾ, ਡੇਢ ਕਿਲੋ।
ਉਧਰ ਆਲੂਆਂ ਦੁਆਲੇ ਹੋਇਆ ਜੇ।
ਆਲੂ ਕਿੰਨੇ ਕੁ ਪਏ ਆ?
ਚੁੱਕ ਲਾ ਆਲੂ, ਚੰਗਾ ਚੁੱਕ ਲਾ, ਵਧੀਆ ਜੇ ਆਲੂ
ਹੈਂ? ਹਾਂਜੀ,
ਆਲੂ ਬਹੁਤ ਪਏ ਆ ਬਸ ਕਰ,
ਚੁੱਕ ਲਾ ਚੰਗੇ।
ਪਏ ਕਿੰਨੇ ਗਿਆ?
ਬਹੁਤ ਪਏ ਆ।
ਉਹ ਪਿਆਜ਼ ਜ਼ਿਆਦਾ ਚਾਹੀਦੇ ਆ, ਪਿਆਜ਼ ਪਿਆਜ਼ ਚਾਹੀਦੇ ਜ਼ਿਆਦਾ।
ਪਿਆਜ਼ ਪਾਓ ਵਾਲਾ ਆ ਫੜ ਪਨੇਰਾ, ਪਨੇਰਾ ਪਿਆਜ਼ ਪਾ,
ਆ ਪਾ ਲਸਣ ਕੀ ਚੱਕਰ ਵੇਖੇ ਕਿਤੇ ਖੁਰਪੀ ਕਿੱਥੇ ਆ? ਉਹ ਵੇਖ ਕਿੱਥੇ ਤੁਰ ਗਿਆ ਉਹ।
ਪਿਆਜ਼ ਪਾਓ ਨਾ।
ਇੱਧਰ ਆ ਪਿਆਜ਼ ਤੂੰ ਪਾ। ਹਾਂ ਵੇ ਕਿੰਨੇ ਪਿਆਜ਼ ਫੜ ਕੇ
ਲੈ ਲੜਨ ਕੋ ਡੇ ਤੁਸੀਂ ਲਸਣ ਤੋਂ ਇਤੋਂ।
ਹਾਂ, ਅਦਰਕ ਪਾ ਲੈ।
ਪਿਆਜ਼ ਨਹੀਂ ਉਹ ਪਾ ਤੇ ਅੱਗੇ ਲਸਣ
ਜਾ ਵੀ ਪਿਆ ਯਾਰ।
ਉਹ ਵਿੱਚ ਉਹ ਲਸਣੀ ਵਿੱਚ
ਨਹੀਂ ਲੜਨ ਕੋੜੇ ਹੋ।
ਲੜਾਈ ਹੋ ਗਈ।
ਆਈ ਕੀ ਲੜਾਈ ਹੋਈ?
ਆ ਪਾ ਫਿਰ ਜਾ ਪਿਆਜ਼, ਮੈਂ ਵੀ ਪਿਆਜ਼ ਪਾ, ਪਿਆਜ਼ ਪਿਆਜ਼ ਪਾ ਮੇਰੇ ਲਿਆਣਿਆ।
ਆ ਲੈ, ਮੈਂ ਵੀ ਹਿੱਸਾ ਪਾਵਾਂ। ਆ ਲੈ ਫੜ, ਇੱਕ ਦੋ
ਆ ਜੀ ਪੀ ਐਸ ਲਾਇਆ ਜੀ sir ਜੀ?
ਇਹ ਉਹ ਮਾਈਕ ਮਾਈਕ
ਤਿੰਨ ਚਾਰ ਪੰਜ, ਹਾਂ ਜੀ, ਛੇ ਹਨਾ,
ਹੈਲੋ sir ਜੀ,
ਇਹ ਗਿਣ ਕੇ ਗਿਣ ਕੇ ਪਾਉਣੇ ਹੁੰਦੇ ਆ।
ਇਹ ਪਾ ਪਾ ਵੀ ਲਾਇਆ ਕਿੱਥੇ ਜਾਂਦਾ ਵਾ
hello hello, mic testing, hello hello hello.
ਸੱਤ, ਆਹੋ, ਅੱਠ,
ਇਹ ਗਿਣ ਕੇ ਪਾਉਣੇ ਹੁੰਦੇ ਆ।
ਲਾਗੇ ਪਾ
ਹਾਂ,
ਮਾਰੋ ਇੱਧਰ
ਚਾਹੀਦਾ ਕੁਝ।
ਨੌ।
ਬਲੌਗਿੰਗ ਕਰਿਆ ਆਪਣਾ ਚੈਨਲ ਨਾਲ। ਭਾਜੀ,
ਓਕੇ, ਹਾਂਜੀ ਬੋਲੋ।
ਸਾਡੇ ਫੋਰਮੈਨ ਸਾਹਿਬ
ਪਾਏ ਕਹਿੰਦੇ ਬਹੁਤ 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 ਬਹੁਤ
ਇਹ ਭੂਕਾ ਬਹੁਤ ਜ਼ਿਆਦਾ ਖਾਂਦੇ ਆ, ਉਹਨਾਂ ਦੀ ਸਿਹਤ ਨਹੀਂ ਬਣਦੀ ਭੂਕਾ ਤੋਂ।
ਇਹੋ ਹੀ ਆ।
ਆਹ ਆ ਇਹ ਬਰਾਊਨ ਸ਼ੂਗਰ ਆ। ਥੱਲੇ ਥੱਲੇ ਵੇ ਆ ਆ ਆ ਇੱਥੇ ਵੇ।
ਉਹ ਉਹਨੂੰ ਉਹ ਗੁੜ ਦੀ ਆ, ਉਹ ਲੈ ਲਓ।
ਹਾਂ ਹਾਂ, ਆਹ ਡੱਬਾ ਲੈਣਾ ਆ ਲਓ। ਇੱਕ ਜਿਹੜੀ ਚੰਗੀ ਚੰਗੀ ਸ਼ਕਲ ਨੂੰ ਤੈਨੂੰ ਪਛਾਣ ਆਊਗੀ ਮਾੜੀ ਮੋਟੀ, ਉਹ ਵਧੀਆ ਲੱਗਦੀ ਹੈ।
ਆ ਆ ਆ ਸਹੀ ਹੈ।
ਕਾਲੀ ਜਿਹੀ ਲੱਗਦੀ ਹੈ ਨਾ ਮੈਨੂੰ, ਉਹ ਸਹੀ ਲੱਗਦੀ ਹੈ।
ਹਾਂ,
ਆਹ ਲੈ ਲੈ।
ਕੰਮ ਤੇ ਜਾਣਾ, ਕੰਮ ਤੇ ਕੰਮ
ਓਕੇ ਆ, ਸਹੀ ਹੈ।
ਉਹ ਮੇਰੀ ਮੈਡਮ ਆਈ
ਕੰਮ
ਡਰਾਈਵਰ ਸਾਹਿਬ ਧਿਆਨ ਨਾਲ ਕਦੇ ਐਕਸੀਡੈਂਟ ਨਾ ਕਰ ਦਿਓ ਗੱਡੀ ਦਾ।
ਮੈਂ ਤਾਂ ਚਲਾਉਣੀ ਨਹੀਂ ਡਿਆ।
ਘਿਓ ਤੁਸੀਂ ਇੰਨਾ ਖਾਂਦੇ ਹੋ, ਇੰਨਾ ਖਾਂਦੇ ਹੋ।
ਵੱਡੇ ਭਾ
ਹਾਂਜੀ, ਅਜੇ ਅੱਧੀ ਗੱਡੀ ਹੋਈ ਆ।
ਉਹਨਾਂ ਉਹਨਾਂ ਦਾ ਕੋਈ ਕੰਮ, ਉਹਨਾਂ ਦਾ ਉਹਨਾਂ ਦਾ ਡੇਲੀ ਕੰਮ
ਮਟਰ ਮਟਰ ਪਨੀਰ,
ਉਹ ਪਨੀਰ ਫੜੋ, ਅੱਜ ਮਟਰ ਪਨੀਰ ਬਣਾਉਂ।
ਹੀ
ਮਟਰ ਪਨੀਰ।
ਨਹੀਂ ਕਿਹਾ ਜੋ ਖਾਏਗਾ ਉਹ।
ਹਾਂ ਹਾਂ,
ਨਹੀਂ ਬਣਾਉਣਾ ਯਾਰ ਤੇਰੇ ਕਹਿਣ ਤੇ ਮੈਂ
ਜਾਂ ਮਟਰ ਪਨੀਰ ਹੋਣ ਲੈਣਾ, ਹੋਰ ਲੈ ਜਾਓ।
ਨਾ
ਇੱਕ ਚੀਜ਼ ਹੋਰ ਕਰੋ, ਭਿੰਡੀਆਂ ਲਓ, ਭਿੰਡੀਆਂ ਬਣਾਓ, ਭਿੰਡੀਆਂ ਤਾਜ਼ੀਆਂ ਆਈਆਂ ਜੇ, ਠੀਕ ਆ।
ਹੂੰ, ਚਲੋ ਜੀ।
ਚਲੋ
ਆਪਣੀ ਉਹ ਲੈ ਆਈਏ ਇੱਕ ਦੋ ਪੈਕਟ, ਇੱਕ ਦੇ ਮੁੰਡਾ ਕਹਿੰਦਾ ਅੱਜ ਖਾਣੇ ਆ।
ਦੋ ਆ ਉਹ ਆਣੇ ਨੂੰ ਨਹੀਂ ਖਾਣਾ।
ਆਹੋ,
ਮੈਂ ਤਾਂ ਚੱਲ ਜਾਣਾ, ਤੁਸੀਂ ਖਾਣਾ।
ਭਿੰਡੀਆਂ ਚੱਲਣਗੀਆਂ ਅੱਜ? ਭਿੰਡੀਆਂ
ਭਿੰਡੀਆਂ ਨਹੀਂ, ਭਿੰਡੀਆਂ ਨਹੀਂ ਕਰਦਾ,
ਚੱਲਣਗੀਆਂ ਭਿੰਡੀਆਂ ਅੱਜ।
ਭਿੰਡੀਆਂ ਬਣਾ ਲਓ।
ਉਹ ਕਹਿੰਦੀ ਡਰਾਈਵਰ ਕੇਅਰ ਨਹੀਂ ਕਰਦੇ। ਮੈਂ ਜਿਹੜਾ ਭਾਜੀ ਭਾਜੀ ਕਹਿੰਦੀ ਆ ਨਾ, ਮੈਂ ਉਹ ਟਰੱਕ ਥੱਲੇ ਵੀ ਦੇ ਦਿੰਦੇ ਹੁੰਦੇ, ਜ਼ਿਆਦਾ ਕਹਿੰਦੀ ਜਿਹੜੀ।
ਵੱਡੇ ਭਾ ਆਹ ਖਾਣਾ ਚੱਲ ਜਾ।
ਲੈ ਲਾ।
ਕੀ ਹੈ ਇਹ?
ਰਾਈਸ ਫਰਾਈ
ਫਰੈਂਚ ਫਰਾਈ ਉਹ ਤੈਨੂੰ ਬਣਾਈਆਂ ਖਾਧੀਆਂ ਨੇ।
ਹਾਂ, ਫਰੈਂਚ ਫਰਾਈ
ਰੱਖੋ ਰੱਖੋ,
ਸੌਸ ਹੈਗੀ ਆ ਕਿ ਮੁੱਕ ਗਈ ਆ?
ਮੁੱਕ ਗਈ ਆ।
ਲਿਆਉਣੀ ਪੈਣੀ।
ਫੜੋ ਫੜੋ, ਸਮਾਨ ਫੜੋ।
ਯਾਰ ਮੈਂ ਰੋਜ਼ ਤੁਹਾਡੇ ਤਰਲੇ ਮਾਰਦਾ, ਮੈਨੂੰ ਪਾਣੀ ਲਿਆ ਦਿਓ।
ਤਾਂ ਕਰ ਲਈ ਲੈ ਨਾ। ਇਹ ਚ ਕੀ ਖਾਸੀਅਤ ਕੀ ਹੈ ਇਹਦੇ ਵਿੱਚ ਵੀ ਦੱਸਣਾ।
ਇਹ ਖਾਸੀਅਤ ਨੈਚੁਰਲ ਪਾਣੀ ਹੈ, ਇਹਦੇ ਵਿੱਚ ਹਰ ਇੱਕ ਤੱਤ ਹੈਗਾ।
ਅਲਕਲਾਈਨ ਵਾਟਰ ਤੇ ਨਹੀਂ ਕਿਤੇ? ਹਾਂ, ਅਲਕਲਾਈਨ ਵਾਟਰ।
ਬਲੈਕ ਵਾਟਰ ਫੜੋ।
ਤਾਜ਼ਾ ਤਾਜ਼ਾ ਭਿੰਡੀ।
ਭਿੰਡੀਆਂ ਦੇ ਭਿੰਡੀਆਂ ਦੇ ਵਿੱਚ ਆਲੂ।
ਇਹ ਕਿੱਥੋਂ ਦੀ ਆ? ਲੇਡੀਜ਼ ਫਿੰਗਰ ਕਿੱਥੋਂ ਦੀ ਹੈ?
ਇਹ ਲਿ ਰੇਟ ਨਹੀਂ ਲਿਖਿਆ।
ਮੇਡ ਇਨ ਪਤਾ ਨਹੀਂ ਜੀ ਹੈ ਕਿੱਥੋਂ ਦੀ ਹੈ, ਮੇਡ ਇਨ ਇੰਡੀਆ।
ਇਹ ਇੰਡੀਆ ਦੀ ਹੈ। ਨਹੀਂ ਨਹੀਂ, ਇਹ ਪਤਾ ਕੀ ਗੱਲ ਹੈ, ਆਹ ਵੇਖੋ ਨਾ, ਇਹ ਮਤਲਬ ਜਿਹੜੀ ਪਾਕਿਸਤਾਨ ਦੀ ਚੀਜ਼ ਹੈ ਨਾ, ਉਹ ਬੜੀ ਅਲੱਗ ਹੁੰਦੀ ਹੈ।
ਹਾਂ ਹੂੰ
ਪਾਕਿਸਤਾਨ ਜਾਂ ਦੂਜੇ ਦੂਜੇ ਦੇਸ਼ ਦੀ ਚੀਜ਼ ਕੋਈ ਵੀ ਉਹ ਅਲੱਗ ਮਿਲੂਗੀ ਤੁਹਾਨੂੰ।
ਕੀ ਫਰਕ ਇਹਦੇ ਵਿੱਚ?
ਹੈਂ, ਹਰਿਆਲੀ ਜ਼ਿਆਦਾ ਨਾ।
ਫਰਕ ਕੀ ਹੈ? ਅੱਛਾ, ਹਰਿਆਲੀ ਜ਼ਿਆਦਾ, ਜਿਹਦੀ ਜ਼ਿਆਦਾ ਹਰੀ ਉਹ ਇੰਡੀਆ ਦੀ।
ਹਰਿ ਉਹ ਜ਼ਿਆਦਾ ਜਿਹੜਾ ਜ਼ਿਆਦਾ ਹਰੀ ਉਹ ਇੰਡੀਆ ਦੀ ਹੈ।
ਹਾਂ ਹੈ
ਨਹੀਂ, ਇਹ ਕਦੀ ਵੇਖਿਓ ਤੁਸੀਂ ਆਲੂ ਵੇਖੋਗੇ ਹੁਣ, ਉਹ ਆਲੂ ਕਿੱਥੋਂ ਦੇ ਆ?
ਹੂੰ
ਪਾਕਿਸਤਾਨ ਦੇ ਆ। ਉਹ ਵੇਖ ਲਓ, ਉਹ ਵਾਲੇ ਇੰਡੀਆ ਦੇ ਜਿਹੜੇ ਦੂਜੇ ਆ, ਉਹ ਉਹ ਇੰਡੀਆ ਦੇ ਉਹ ਪਏ, ਉਹ ਖਲ ਵੱਜ ਕਿੱਟੇ ਜੇ।
ਹਾਂ, ਇਹ ਨੋਟ ਕਰ ਲਿਓ, ਕੋਈ ਤੁਸੀਂ ਖਰੀਦਦਾਰੀ ਕਰਨ ਜਾਓਗੇ, ਇਹ ਚੀਜ਼ਾਂ ਨੋਟ ਕਰੋ।
ਇਹ ਜਿਹੜਾ ਨੋਟ ਕਰੋ, ਕੋਕ ਸ਼ੈਫ ਸ਼ੈਫ ਧਰਮਵੀਰ ਆਇਆ ਵਾ,
ਹਾਂ, ਸੈਫ ਧਰਮਵੀਰ ਸਿੰਘ ਦੱਸ ਰਿਹਾ,
ਆ ਉਹਨਾਂ ਨੇ ਦਾਲਾਂ 'ਚ ਨਹੀਂ ਨਿਕਲਣਾ।
ਉਹ ਧੱਕੇ ਨਾਲ ਦਾਲਾਂ ਲੈ ਕੇ ਆਉਣਗੇ ਅੱਜ। ਆਹ ਬੰਦਾ ਜਿਹੜਾ ਆਉਣ ਡਿਆ, ਆਹ ਜਿਹੜਾ ਆਉਣ ਡਿਆ, ਇਹ ਬਿਲਕੁਲ ਦਾਲਾਂ ਲੈ ਕੇ ਆਉਣ ਡਿਆ, ਦਾਲਾਂ।
ਉਹ ਭਿੰਡੀਆਂ ਪਾਓ ਨਿਕਲ ਨਿਕਲ।
ਕਰ ਲਈ ਗੱਡੀ ਲੋਡ, ਹੋ ਗਈ ਫੁੱਲ ਸ਼ਾਪਿੰਗ?
ਫਰਕਾ ਫੇਰ ਪੂਰੀ ਫੁੱਲ।
ਫੁੱਲ ਸ਼ਾਪਿੰਗ ਹੋ ਗਈ। ਚਲੋ ਜੀ, ਗੱਡੀ ਹੋ ਗਈ ਸਾਡੀ ਫੁੱਲ। ਹੁਣ ਕਰਾਉਣ ਲੱਗੇ ਜੀ ਬਿੱਲ।
ਕਿਹੜੀ ਆ?
ਉਹ ਕੀ ਗੱਲ ਹੋ ਗਈ, ਕੀ ਮਸਲਾ ਬਣਿਆ ਤੁਹਾਡਾ?
ਹੈ ਅਲਾਈਨਮੈਂਟ ਅਲਾਈਨਮੈਂਟ ਆਊਟ ਹੈ ਗੱਡੀ ਦੀ।
ਕੀ ਮੈਂ
ਆ ਜੀ
ਆ ਓਵਰਲੋਡ ਮਾਲ ਤਾਂ ਤੁਸੀਂ ਓਵਰਲੋਡ ਕਰ ਲਿਆ ਇੱਥੇ।
ਅਲਾਈਨਮੈਂਟ
ਇਹ ਉਹ ਕਰਨ ਵਾਲੀ ਹੋਈ ਆ, ਅਲਾਈਨਮੈਂਟ ਖੜਨੀ ਪੈਣੀ ਉੱਥੇ।
ਹਾਂ
ਲੱਗਦੇ
ਧਰਮਿਆ ਓਏ, ਆਹ ਲੈਣਾ ਮੈਂ, ਆ ਮੈਂ ਆਹ ਲੈਣਾ ਜੀ।
ਇਹ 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 ਅਗਲੇ ਪਾਸੇ ਲਮਕਾ ਇਹਦਾ ਇਹਦਾ
ਕਿੱਦਾਂ? ਨਹੀਂ, ਇਹ ਦਰਮਿਆਨ ਗੱਲ ਨਹੀਂ ਬਣੀ।
ਜਾਫੀ ਜਾਫੀ
ਆ ਆ ਹਾਏ ਹਾਏ, ਮੁੰਡੇ ਘਰ ਆਏ ਸ਼ਾਪਿੰਗ
ਯਹੀ ਮੈਂ ਨਾ ਇਹਨੂੰ।
ਫੁੱਲ ਹੋ ਗਈ ਕਿ ਫੁੱਲ ਹੋ ਗਈ ਸਾਰਾ ਹੀ।
ਤਾਂ ਗਾਂਹ ਕਰਦਾ ਇਹਦੀਆਂ। ਉੱਥੇ ਅੰਦਰ ਰੱਖ ਲੈਨੇ ਵਿੱਚ।
ਲਓ ਜੀ, ਸਾਡੀ ਸ਼ਾਪਿੰਗ ਹੋ ਗਈ ਕੰਪਲੀਟ। ਹੁਣ ਰੱਖਦੇ ਪਏ ਗੱਡੀ 'ਚ ਸਮਾਨ। ਫੇਰ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵਲੌਗ ਦੇ ਵਿੱਚ।
ਉਧਰੋਂ ਨਹੀਂ ਗਿਆ।
ਰੱਬ ਰਾਖਾ ਜੀ।